Diljitdosanjh ਦੀ ਫਿਲਮ ਆਈ Sardaar Ji three, ਜੋ ਕਿ ਭਾਰਤ ਦੇ ਵਿੱਚ ਤਾਂ ਰਿਲੀਜ਼ ਨਹੀਂ ਹੋਈ, ਸਗੋਂ ਓਵਰਸੀਜ਼ ਰਿਲੀਜ਼ ਹੋ ਗਈ, ਮਤਲਬ ਵਿਦੇਸ਼ਾਂ 'ਚ ਰਿਲੀਜ਼ ਹੋ ਗਈ, ਸਤਾਈ ਜੂਨ ਨੂੰ ਹੀ ਰਿਲੀਜ਼ ਹੋ ਗਈ। ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਇਸ ਫਿਲਮ ਤੇ ਰੋਕ ਲਗਾ ਦਿੱਤੀ ਜਾਵੇ। ਕਾਰਨ ਇੱਕੋ ਇੱਕ ਸੀ ਕਿ ਇਸ ਦੇ ਵਿੱਚ haniaaamir, ਜੋ ਕਿ ਪਾਕਿਸਤਾਨੀ ਅਦਾਕਾਰ ਹੈ, ਉਹ ਇਸ ਦੇ ਵਿੱਚ ਲੀਡ ਰੋਲ ਦੇ ਵਿੱਚ ਹੈ ਔਰ Diljitdosanjh ਨੂੰ ਕਾਫੀ ਕੋਸਿਆ ਗਿਆ ਕਿ ਉਹ ਇਸ ਫਿਲਮ ਦੇ ਵਿੱਚ ਪਾਕਿਸਤਾਨੀ ਅਦਾਕਾਰਾ ਦੇ ਨਾਲ ਕੰਮ ਕਰ ਰਹੇ ਨੇ, ਕਿਉਂਕਿ ਪਹਿਲਗਾਮ ਅਟੈਕ ਹੋਇਆ, ਇਸ ਤੋਂ ਬਾਅਦ ਭਾਰਤ ਪਾਕਿਸਤਾਨ ਦੇ ਵਿਚਾਲੇ ਮਾਹੌਲ ਖਰਾਬ ਹੋਇਆ ਤੇ ਉਹਨਾਂ ਦੀ ਇਹ ਜੋ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਫਿਲਮ ਨੂੰ ਰਿਲੀਜ਼ ਨਾ ਕੀਤਾ ਜਾਵੇ। ਬਹੁਤ ਸਾਰੇ ਲੋਕ Diljitdosanjh ਦੇ ਖਿਲਾਫ ਬੋਲੇ ਤੇ ਬਹੁਤ ਸਾਰੇ ਲੋਕ Diljitdosanjh ਦੇ ਹੱਕ ਦੇ ਵਿੱਚ ਵੀ ਬੋਲੇ। ਮੇਰੇ ਪਿੱਛੇ ਇੱਕ ਪੋਸਟਰ ਹੈ, ਤੁਸੀਂ ਇਸ ਨੂੰ ਜਿਹੜੇ ਧਿਆਨ ਨਾਲ ਦੇਖੋ, ਫਿਰ ਅਸੀਂ ਅੱਗੇ ਆਈਏ, ਕਿਉਂਕਿ ਇਸ ਗੱਲ ਨੂੰ ਸਿਰਫ ਵਿਰੋਧ ਜਾਂ ਹੱਕ ਦੇ ਵਿੱਚ ਨਾ ਸਮਝੀਏ, ਇਸ ਦੇ ਹੋਰ ਵੀ ਕਈ ਮਾਇਨੇ ਨੇ। ਇਹ ਤਿੰਨ ਕਲਾਕਾਰ ਤੁਸੀਂ ਦੇਖ ਰਹੇ ਹੋ, gururandhawa, BPraak ਤੇ Mika Singh. ਇਹ ਤਿੰਨੇ ਹੀ ਕਲਾਕਾਰ ਟੌਪ ਦੇ ਕਲਾਕਾਰ ਨੇ, ਸੋਹਣਾ ਗਾਉਂਦੇ ਨੇ, ਇਹਨਾਂ ਦੀ ਬਹੁਤ ਜ਼ਿਆਦਾ ਫੈਨ ਫੋਲੋਇੰਗ ਹੈ। ਬਾਲੀਵੁੱਡ ਤੋਂ ਲੈ ਕੇ ਪੰਜਾਬ ਤੱਕ ਤੇ ਬਾਹਰ ਵਿਦੇਸ਼ਾਂ 'ਚ ਵੀ ਇਹਨਾਂ ਦੀ ਕਾਫੀ ਮਾਨਤਾ ਹੈ, ਕਾਫੀ ਲੋਕ ਇਹਨਾਂ ਨੂੰ ਫੋਲੋ ਕਰਦੇ ਨੇ। ਪਰ ਜੋ ਕੰਮ ਇਹਨਾਂ ਨੇ ਕੀਤਾ ਹੈ, ਉਹ ਇਹਨਾਂ ਦੇ ਟੈਲੈਂਟ ਔਰ ਇਹਨਾਂ ਦੇ ਸੋਚਣ ਦੇ ਤਰੀਕੇ ਤੋਂ ਬਿਲਕੁਲ ਵੱਖ ਹੈ, ਕਿਉਂਕਿ ਜਿੰਨੇ ਵੱਡੇ ਇਹ ਕਲਾਕਾਰ ਨੇ, ਉਨੀ ਸ਼ਾਇਦ ਛੋਟੀ ਸੋਚ ਇਹਨਾਂ ਕੋਲ ਹੈਗੀ ਹੈ, ਕਿਉਂਕਿ ਇਹਨਾਂ ਨੇ ਜਿਹੜੀਆਂ ਜਿਹੜੀਆਂ ਗੱਲਾਂ Diljitdosanjh ਦੇ ਖਿਲਾਫ ਲਿਖੀਆਂ, ਉਹ ਪ੍ਰੋਫੈਸ਼ਨਲੀ ਠੀਕ ਨਹੀਂ ਸੀ, ਉਹ ਇੱਕ ਕਲਾਕਾਰ ਦੇ ਤੌਰ ਤੇ ਠੀਕ ਨਹੀਂ ਸੀ। ਸਾਡਾ ਇਹ ਸਟੈਂਡ ਹੈ, ਕਿਉਂਕਿ ਇਹ ਤਿੰਨੇ ਕਲਾਕਾਰਾਂ ਤੋਂ ਖਾਸ ਕਰਕੇ ਇਸ ਤਰ੍ਹਾਂ ਦੀ ਉਮੀਦ ਨਹੀਂ ਕੀਤੀ ਜਾ ਸਕਦੀ ਸੀ। ਹੁਣ ਇਹ ਪੂਰਾ ਮਸਲਾ ਪੂਰੇ ਖਿਲਾਰੇ ਦੀ ਤਰ੍ਹਾਂ ਹੋ ਚੁੱਕਾ ਹੈ, ਕਿਉਂਕਿ ਇਸ ਦੇ ਵਿੱਚ ਬਹੁਤ ਸਾਰੇ ਲੋਕ ਸਾਹਮਣੇ ਆ ਚੁੱਕੇ ਨੇ, ਬਹੁਤ ਸਾਰੇ ਲੋਕ ਇਸ ਦੇ ਹੱਕ ਦੇ ਵਿੱਚ ਬੋਲ ਰਹੇ ਨੇ ਤੇ ਹੁਣ ਗੱਲ ਮੋਟੀ-ਮੋਟੀ ਇਹ ਸਮਝੀ ਜਾ ਰਹੀ ਹੈ ਕਿ ਜਿਹੜੀ ਫਿਲਮ ਪਹਿਲਗਾਮ ਅਟੈਕ ਤੋਂ ਪਹਿਲਾਂ ਸ਼ੂਟ ਉਸ ਦਾ ਕੰਪਲੀਟ ਹੋ ਗਿਆ, ਜੋ ਰਿਲੀਜ਼ਿੰਗ ਡੇਟ ਬਾਰੇ ਵਿਚਾਰ ਚਰਚਾਵਾਂ ਹੋ ਗਈਆਂ, ਤੇ ਉਸ ਤੋਂ ਬਾਵਜੂਦ ਵੀ ਕਿਉਂ ਇਹ ਕਿਹਾ ਜਾ ਰਿਹਾ ਹੈ ਕਿ ਇਸ ਫਿਲਮ ਨੂੰ ਰੋਕ ਦਿੱਤਾ ਜਾਵੇ। ਮਤਲਬ ਕਿ ਇਹ ਹਾਸੋਹੀਣੀ ਤੇ ਬਚਕਾਨੀ ਜੋ ਸਟੇਟਮੈਂਟਸ ਨੇ ਉਹ ਸਾਹਮਣੇ ਆਈਆਂ। ਇੱਕ ਇੱਕ ਕਰਕੇ ਤੁਹਾਨੂੰ ਦਿਖਾਵਾਂਗੇ ਕਿ ਇਹਨਾਂ ਨੂੰ ਕਿਹੜੀ ਲੋੜ ਪੈ ਗਈ ਕਿ Diljitdosanjh ਦੇ ਖਿਲਾਫ ਇਹ ਬੋਲਣ ਲੱਗ ਜਾਣ। ਹਾਲਾਂਕਿ ਵਿਰੋਧ ਕਿਸੇ ਦੀ ਕਿਸੇ ਦਾ ਵੀ ਕੀਤਾ ਜਾ ਸਕਦਾ, ਪਰ ਵਿਰੋਧ ਕਰਨ ਦਾ ਕੋਈ ਆਧਾਰ ਵੀ ਹੋਣਾ ਚਾਹੀਦਾ ਹੈ। ਇਹ ਤਿੰਨਾਂ ਦਾ ਜੋ ਆਧਾਰ ਹੈ, ਤੇ ਇਹ ਸਭ ਤੋਂ ਵੱਡੀ ਗੱਲ ਜੋ ਅਸੀਂ ਲਿਖ ਰਹੇ ਹਾਂ ਕਿ ਇਹ ਕਿਸ ਨੂੰ ਖੁਸ਼ ਕਰਨਾ ਚਾਹੁੰਦੇ ਨੇ, ਇਹ ਤਿੰਨੇ ਕਲਾਕਾਰ ਕਿਸ ਨੂੰ ਖੁਸ਼ ਕਰਨਾ ਚਾਹੁੰਦੇ ਨੇ। ਤਿੰਨੇ ਕਲਾਕਾਰ ਪੰਜਾਬੀ ਨੇ ਤੇ ਇਹਨਾਂ ਵੱਲੋਂ ਜੇਕਰ ਇਸ ਤਰ੍ਹਾਂ ਦਾ ਬਿਆਨ ਦਿੱਤਾ ਜਾਵੇ ਜੋ ਹਾਸੋਹੀਣਾ ਵੀ ਹੈ, ਦਿਲ ਵੀ ਤੋੜਦਾ ਤੇ ਗੁੱਸਾ ਵੀ ਦਵਾਉਂਦਾ ਹੈ। ਇਹਨਾਂ ਦੇ ਬਿਆਨਾਂ ਤੇ ਵੀ ਆਵਾਂਗੇ, ਪਰ ਲੇਟੈਸਟ ਬਿਆਨ ਇਹਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਆ ਚੁੱਕੇ ਨੇ, ਉਸ ਤੋਂ ਸ਼ੁਰੂ ਕਰਾਂਗੇ ਤੇ ਇਹਨਾਂ ਤੱਕ ਅਸੀਂ ਪਹੁੰਚਾਂਗੇ। ਜਿਨ੍ਹਾਂ ਲੋਕਾਂ ਨੂੰ ਲੱਗਦਾ ਸੀ ਕਿ ਭਾਰਤ ਪਾਕਿਸਤਾਨ ਦੇ ਵਿਚਾਲੇ ਝਗੜਾ ਹੋਇਆ, ਉਸ ਦਾ ਇਸ ਪੂਰੇ ਝਗੜੇ ਦਾ ਜੋ ਪੋਲੀਟੀਕਲ ਮਾਈਲੇਜ ਲੈਣੀ ਸੀ ਉਹ ਲੈਣੀ ਸੀ ਬੀਜੇਪੀ ਨੇ, ਪਰ ਬੀਜੇਪੀ ਦੇ ਜੋ ਸਪੋਕਸਪਰਸਨ ਨੇ ਆਰਪੀ ਸਿੰਘ, ਉਹਨਾਂ ਦੇ ਟਵੀਟ ਤੇ PTC News ਨਾਲ ਗੱਲਬਾਤ ਤੋਂ ਬਾਅਦ ਜੋ ਉਹਨਾਂ ਦਾ ਬਿਆਨ ਸਾਹਮਣੇ ਆਇਆ, ਉਹ ਇੱਕ ਚਪੇੜ ਵਾਂਗ ਹੈ, ਖਾਸ ਕਰ ਅਜਿਹੇ ਕਲਾਕਾਰਾਂ ਦੇ, ਖਾਸ ਕਰ ਉਹਨਾਂ ਲੋਕਾਂ ਦੇ ਮੂੰਹ ਤੇ ਜੋ ਲੋਕ ਖਾਸ ਕਰ ਜੋ ਕਲਾ ਹੈ ਇਸ ਦੇ ਉੱਪਰ ਸਵਾਲ ਚੁੱਕਦੇ ਨੇ, ਕਿਉਂਕਿ ਦੋ ਦੇਸ਼ਾਂ ਦੇ ਲੜਾਈ ਝਗੜੇ ਇੱਕ ਪਾਸੇ ਹੋ ਸਕਦੇ ਨੇ, ਪਰ ਕਲਾਕਾਰੀ ਇੱਕ ਪਾਸੇ ਹੋ ਸਕਦੀ ਹੈ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਦਿਖਾਈਏ ਉਹ ਟਵੀਟ ਅਤੇ ਉਹ ਬਿਆਨ ਜੋ ਆਰਪੀ ਸਿੰਘ ਨੇ ਦਿੱਤਾ। ਉਹਨਾਂ ਨੇ ਇਹ ਕਿਹਾ ਕਿ ਮੁੰਬਈ ਦੀ ਇੱਕ ਫੈਡਰੇਸ਼ਨ ਹੈ ਜੋ ਕਿ ਸਿਨੇਮਾ ਦੇ ਵਿੱਚ ਕੰਮ ਕਰਦੀ, ਉਹ ਲਗਾਤਾਰ ਵਿਰੋਧ ਕਰ ਰਹੀ ਹੈ ਕਿ Diljit Dosanjh ਨੂੰ ਤੁਸੀਂ ਅਸੀਂ ਬਾਈਕਾਟ ਕਰ ਦਿਆਂਗੇ, ਅਸੀਂ ਬਾਰਡਰ ਟੂ ਦੀ ਫਿਲਮ ਚੋਂ ਕਢਾ ਦਿਆਂਗੇ, Diljit Dosanjh ਨੂੰ ਅਸੀਂ ਬੰਬੇ ਵੜਨ ਨਹੀਂ ਦੇਣਾ। ਉਹਨਾਂ ਨੂੰ ਸਿੱਧੀ ਚਪੇੜ ਮਾਰੀ ਆਰਪੀ ਸਿੰਘ ਨੇ, ਜੋ ਬੀਜੇਪੀ ਦੇ ਸੀਨੀਅਰ ਆਗੂ ਨੇ ਤੇ ਸਪੋਕਸਪਰਸਨ ਨੇ। ਉਹਨਾਂ ਨੇ ਕਿਹਾ ਕਿ ਇਹ ਗੱਲ ਕਹਿ ਦੇਣਾ ਕਿ Diljit Dosanjh ਦੀ ਜੋ ਨਾਗਰਿਕਤਾ ਹੈ ਉਹ ਉਸ ਨੂੰ ਰਿਵੋਕ ਕਰ ਲਓ, ਯਾਨੀ ਭਾਰਤ ਦੀ ਜੋ ਉਹਨਾਂ ਕੋਲ ਨਾਗਰਿਕਤਾ, ਜੋ ਭਾਰਤੀ ਹੋਣ ਦਾ ਉਹਨਾਂ ਕੋਲ ਸਟੇਟਸ ਹੈ, ਉਹ ਖੋਹ ਲਓ, ਕਿਉਂਕਿ ਵਿਦੇਸ਼ੀ ਨਾਗਰਿਕ ਨੇ, ਵਿਦੇਸ਼ ਦੀ ਨਾਗਰਿਕਤਾ ਉਹਨਾਂ ਨੇ ਹਾਸਲ ਕੀਤੀ ਹੋਈ ਹੈ। ਇਹ ਚੀਪ, ਜੋ ਉਹਨਾਂ ਨੇ ਕਿਹਾ ਕਿ ਇਹ ਚੀਪ ਇੱਕ ਹਰਕਤ ਹੈ ਤੇ ਚੀਪ ਪਬਲਿਸਿਟੀ ਹੈ, ਇਸ ਦੇ ਵਿੱਚ ਨਾ ਪਿਆ ਜਾਵੇ। ਜੋ ਕਲਾ ਹੈ ਉਸ ਨੂੰ ਕਲਾ ਰਹਿਣ ਦਿਓ, ਜੋ ਬਾਕੀ ਮੁੱਦੇ ਦੇਸ਼ ਦੇ ਮੁੱਦੇ ਨੇ ਉਸ ਤੇ ਰਹਿਣ ਦਿਓ। ਤੇ ਉਹਨਾਂ ਦੀ ਇਹ ਉਹਨਾਂ ਦਾ ਇਹ ਬਿਆਨ ਬਹੁਤ ਸਾਰੇ ਲੋਕਾਂ ਦੇ ਚਪੇੜ ਵਾਂਗ ਵੱਜਣਾ ਹੈ, ਕਿਉਂਕਿ ਜੋ ਲੋਕ ਬਚਕਾਨੀ ਸਟੇਟਮੈਂਟਸ ਦੇ ਰਹੇ ਨੇ, ਜੋ ਲੋਕ ਅਜਿਹੀਆਂ ਗੱਲਾਂ ਕਹਿ ਰਹੇ ਨੇ ਜਿਸ ਦਾ ਕੋਈ ਆਧਾਰ ਨਹੀਂ ਹੈ, ਉਸ ਨੂੰ ਜਵਾਬ ਦਿੱਤਾ ਆਰਪੀ ਸਿੰਘ ਹੋਰਾਂ ਨੇ। ਤੇ ਅਸੀਂ ਤੁਹਾਨੂੰ ਦਿਖਾਈਏ, ਉਹਨਾਂ ਦਾ ਟਵੀਟ ਦਿਖਾਵਾਂਗੇ, ਉਸ ਤੋਂ ਬਾਅਦ ਉਹਨਾਂ ਦਾ ਬਿਆਨ ਜੋ PTC News ਤੇ ਉਹਨਾਂ ਨੇ ਦਿੱਤਾ ਉਹ ਬੜਾ ਗੌਰ ਨਾਲ ਸੁਣਨ ਵਾਲਾ ਹੈ ਤੇ ਉਹਨਾਂ ਲੋਕਾਂ ਲਈ ਸੁਣਨ ਵਾਲਾ ਹੈ ਜੋ ਲੋਕ ਘੱਟੋ ਘੱਟ ਕਲਾਕਾਰਾਂ ਨੂੰ ਹੀ ਵੰਡਣਾ ਚਾਹੁੰਦੇ ਨੇ। ਤਾਂ ਆਰਪੀ ਸਿੰਘ ਨੇ ਜੋ ਟਵੀਟ ਕੀਤਾ ਅਸੀਂ ਤੁਹਾਨੂੰ ਦਿਖਾਇਆ, ਉਸ ਤੋਂ ਬਾਅਦ ਆਰਪੀ ਸਿੰਘ ਨੇ ਜੋ ਬਿਆਨ ਦਿੱਤਾ ਉਹ ਸੁਣੋ, ਉਸ ਤੋਂ ਬਾਅਦ ਤੁਹਾਨੂੰ ਹੋਰ ਕਲੈਰਿਟੀ ਹੋ ਜਾਏਗੀ।
ਉਹਨੇ ਕਿਹਾ ਕਿ ਦਿਲਜੀਤ ਦੀ ਸਿਟੀਜ਼ਨਸ਼ਿਪ ਲੈ ਲਈ ਜਾਏ। ਮੇਰਾ ਇਸ ਗੱਲ ਤੋਂ ਵਿਰੋਧ ਹੈ ਕਿ ਇੱਕ ਕਲਾਕਾਰ ਹੈ, ਉਹਨੇ ਦੇਸ਼ ਦਾ ਮਾਣ ਵਧਾਇਆ ਹੈ, ਦੇਸ਼ ਦਾ ਨਾਮ ਵਧਾਇਆ ਹੈ, ਦੁਨੀਆ 'ਚ ਦੇਸ਼ ਦਾ ਨਾਮ ਲੈ ਕੇ ਗਿਆ ਹੈ। ਉਹਦੀ ਫਿਲਮ ਵਿੱਚ ਪਹਿਲਗਾਮ ਹੋਣ ਤੋਂ ਪਹਿਲੇ ਕੋਈ ਪਾਕਿਸਤਾਨੀ ਐਕਟਰੈਸ ਸੀ। ਮੈਂ ਇੱਥੇ ਤੱਕ ਹੱਕ 'ਚ ਹਾਂ ਕਿ ਉਸ ਫਿਲਮ ਨੂੰ ਬੈਨ ਕਰ ਦਿਓ, ਉਹ ਫਿਲਮ ਨੂੰ ਇੱਥੇ ਰਿਲੀਜ਼ ਨਾ ਹੋਣ ਦਿਓ। ਬਾਕੀ ਵੀ ਉਹ ਪਾਕਿਸਤਾਨੀ ਐਕਟਰਸ ਇੱਥੇ ਨਾ ਕੰਮ ਕਰਨ, ਇਹਦੀ ਵੀ ਚਿੰਤਾ ਕਰੋ, ਅੱਛੀ ਗੱਲ ਹੈ। ਪਰੰਤੂ ਇਹ ਕਹਿਣਾ ਕਿ ਉਹਦੀ ਸਿਟੀਜ਼ਨਸ਼ਿਪ ਲੈ ਲਓ, ਇਹ ਥੋੜ੍ਹਾ ਜ਼ਿਆਦਾ ਹੋ ਗਿਆ ਔਰ ਮੈਨੂੰ ਲੱਗਦਾ ਹੈ ਚੀਪ ਪਬਲਿਸਿਟੀ ਸਟੰਟ ਕਰਕੇ ਉਹ ਐਸੋਸੀਏਸ਼ਨ ਇਹੋ ਜਿਹਾ ਕੰਮ ਕੀਤਾ। ਇਹ ਮਤਲਬ ਜਿਹਨੂੰ ਕਹਿੰਦਾ ਛਿਛੋਰੀ ਜਿਹੀ ਹਰਕਤ ਵਾਲਾ ਮਾਮਲਾ ਹੈ। ਨਹੀਂ ਤੇ Diljit Dosanjh ਵਕਨ ਦਾ ਕਲਾਕਾਰ ਸਾਰੇ ਹਿੰਦੁਸਤਾਨ ਦੀ ਮਾਨ ਹੈ, ਜਿਹਨੂੰ ਸਾਰੇ ਹਿੰਦੁਸਤਾਨੀ ਨੂੰ ਜਿੱਥੇ ਮਾਣ ਹੈਗਾ।
ਤੇ ਆਰਪੀ ਸਿੰਘ ਦਾ ਇਹ ਬਿਆਨ ਤੁਸੀਂ ਸੁਣਿਆ, ਤੇ ਜੋ ਇਹ ਤਿੰਨੇ ਕਲਾਕਾਰ BPraak, Mika Singh ਤੇ gururandhawa ਕਹਿ ਰਹੇ ਨੇ ਉਸ ਤੋਂ ਬਿਲਕੁਲ ਉਲਟ ਹੈ। ਇਹ ਸ਼ਾਇਦ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਖੁਸ਼ ਕਰਨ ਦੇ ਲਈ ਅਜੀਬੋ-ਗਰੀਬ ਬਿਆਨ ਦੇ ਰਹੇ ਸੀ, ਸ਼ਾਇਦ ਸੱਤਾ ਦੇ ਵਿੱਚ ਬੈਠੇ ਕੁਝ ਆਗੂਆਂ ਨੂੰ ਖੁਸ਼ ਕਰਨ ਦੇ ਲਈ ਸ਼ਾਇਦ ਬਿਆਨ ਦੇ ਰਹੇ ਸੀ, ਪੰਜਾਬੀ ਹੋਣ ਦੇ ਬਾਵਜੂਦ ਵੀ। ਇੱਥੇ ਇਹ ਗੱਲ ਨਹੀਂ ਕਿ ਤੁਸੀਂ ਪਾਕਿਸਤਾਨ ਨੂੰ ਜਾ ਕੇ ਪਾਕਿਸਤਾਨ ਦੇ ਵਿੱਚ ਬੈਠ ਜਾਓ, ਪਰ ਘੱਟੋ ਘੱਟ ਇੱਕ ਮੈਚਿਓਰਿਟੀ ਹੁੰਦੀ ਹੈ, ਇੱਕ ਸਿਆਣਪ ਹੁੰਦੀ ਹੈ, ਉਸ ਦਾ ਪ੍ਰਚਾਵਾ ਇਹਨਾਂ ਨੇ ਨਹੀਂ ਕੀਤਾ, ਪ੍ਰਗਟਾਵਾ ਉਸ ਦਾ ਨਹੀਂ ਕੀਤਾ ਇਹਨਾਂ ਤਿੰਨਾਂ ਜੋ ਗਾਇਕ ਨੇ। ਖੈਰ, ਉਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਉਹ ਬਿਆਨ ਜੋ ਵਾਈਟ ਹਿਲਸ ਪ੍ਰੋਡਕਸ਼ਨ ਨੇ ਜਾਰੀ ਕੀਤਾ ਸੀ, ਜੋ ਜੋ ਪ੍ਰੋਡਿਊਸਰ ਨੇ ਇਸ ਫਿਲਮ ਦੇ, ਕਿਉਂਕਿ ਉਹਨਾਂ ਨੇ ਇਸ ਪੂਰੀ ਫਿਲਮ ਦੇ ਵਿੱਚ ਖਾਸਾ ਪੈਸਾ ਲਗਾਇਆ, ਖਾਸੀ ਇਹਦੇ ਵਿੱਚ ਮਿਹਨਤ ਕੀਤੀ, ਤੇ ਜੇਕਰ ਕਿਸੇ ਪ੍ਰੋਡਿਊਸਰ ਡਾਇਰੈਕਟਰ ਦੇ ਕਰੋੜਾਂ ਰੁਪਏ ਡੁੱਬਦੇ ਨੇ ਤਾਂ ਉਸ ਦਾ ਦਰਦ ਉਹੀ ਜਾਣ ਸਕਦਾ। ਬਾਵਜੂਦ ਇਸ ਦੇ ਇਸ ਫਿਲਮ ਦੇ ਪ੍ਰੋਡਿਊਸਰਸ ਨੇ ਇੱਕ ਬਿਆਨ ਜਾਰੀ ਕੀਤਾ ਅਤੇ ਕਿਹਾ ਕਿ ਇਹ ਫਿਲਮ ਪਹਿਲਗਾਮ ਅਟੈਕ ਤੋਂ ਪਹਿਲਾਂ ਬਣਾਈ ਗਈ ਸੀ। ਪਹਿਲਗਾਮ ਅਟੈਕ ਤੋਂ ਬਾਅਦ ਕੀ ਕੁਝ ਹੋਇਆ, ਉਹ ਸਾਡੇ ਹੱਥ ਵਿੱਚ ਨਹੀਂ ਸੀ, ਕਿਉਂਕਿ ਫਿਲਮ ਦੀ ਸ਼ੂਟਿੰਗ ਪੂਰੀ ਹੋ ਚੁੱਕੀ ਸੀ, ਰਿਲੀਜ਼ ਕਰਨ ਦੀ ਤਿਆਰੀਆਂ ਚੱਲ ਰਹੀਆਂ ਸਨ। ਸਾਡੇ ਹੱਥ 'ਚ ਇਹ ਨਹੀਂ ਸੀ ਕਿ ਅਸੀਂ ਇਸ ਫਿਲਮ ਨੂੰ ਰੋਕ ਦਈਏ, ਕਿਉਂਕਿ ਇਹ ਪਹਿਲਾਂ ਸ਼ੂਟਿੰਗ ਹੋ ਚੁੱਕੀ ਸੀ। ਔਰ ਇਹ ਗੱਲ ਕਿਸੇ ਬੱਚੇ ਨੂੰ ਵੀ ਸਮਝ ਆ ਜਾਏਗੀ ਕਿ ਜੇਕਰ ਕੋਈ ਫਿਲਮ ਇੱਕ ਸਾਲ ਪਹਿਲਾਂ ਸ਼ੂਟ ਹੋ ਚੁੱਕੀ ਹੋਵੇ, ਛੇ ਮਹੀਨੇ ਪਹਿਲਾਂ ਸ਼ੂਟ ਹੋ ਚੁੱਕੀ ਹੋਵੇ, ਕੱਲ੍ਹ ਨੂੰ ਕੋਈ ਮਾਹੌਲ ਖਰਾਬ ਹੁੰਦਾ ਤਾਂ ਉਸ ਫਿਲਮ ਨੂੰ ਦੋਸ਼ ਦਿੱਤਾ ਜਾਵੇ ਕਿ ਤੁਸੀਂ ਇਹ ਫਿਲਮ ਕਿਉਂ ਕੀਤੀ ਤੇ ਇਹ ਫਿਲਮ ਰੋਕ ਦਿਓ, ਕਿਉਂਕਿ ਇਹ ਟੈਕਨੀਕਲੀ ਔਰ ਫਾਈਨੈਂਸ਼ੀਅਲ ਤੌਰ ਤੇ ਇੱਕ ਬੜੀ ਬਚਕਾਨੀ ਹਰਕਤ ਹੋਏਗੀ, ਬੜਾ ਬਚਕਾਨਾ ਬਿਆਨ ਹੋਏਗਾ ਜੋ ਇਹ ਤਿੰਨਾਂ ਸਿੰਗਰਾਂ ਨੇ ਕੀਤਾ ਸੀ। ਬਾਰ-ਬਾਰ ਇਹਨਾਂ ਦਾ ਨਾਮ ਇਸ ਕਰਕੇ ਲੈ ਰਹੇ ਹਾਂ ਕਿਉਂਕਿ ਇਹਨਾਂ ਤੋਂ ਲੋਕ ਘੱਟੋ ਘੱਟ ਉਮੀਦ ਨਹੀਂ ਕਰਦੇ ਸੀ। ਇਹ ਸਿਆਣੇ ਨੇ, ਟੈਲੈਂਟਡ ਨੇ, ਬਹੁਤ ਸਾਰੇ ਲੋਕ ਇਹਨਾਂ ਨੂੰ ਫੋਲੋ ਕਰਦੇ ਨੇ। ਤਾਂ ਵਾਈਟ ਹਿੱਲ ਨੇ ਇਸ ਬਾਰੇ ਆਪਣਾ ਬਿਆਨ ਜਾਰੀ ਕੀਤਾ ਤੇ ਉਹਨਾਂ ਦਾ ਆਪਣਾ ਬਿਆਨ ਆਪਣੀ ਥਾਂ ਤੇ ਜਾਇਜ਼ ਵੀ ਲੱਗਦਾ ਹੈ। ਅਸੀਂ ਤੁਸੀਂ ਅਸੀਂ ਤੁਹਾਨੂੰ ਉਹਨਾਂ ਦਾ ਬਿਆਨ ਦਿਖਾਇਆ। ਹੁਣ ਇਹ ਤਿੰਨਾਂ ਦੇ ਵਿੱਚੋਂ ਜੋ ਇਹ ਖੁਸ਼ ਕਰਨਾ ਚਾਹੁੰਦੇ ਨੇ ਆਪਣੇ ਕੁਝ ਡਾਇਰੈਕਟਰਾਂ ਨੂੰ ਜੋ ਬਾਲੀਵੁੱਡ 'ਚ ਬੈਠੇ ਨੇ ਜਾਂ ਕੁਝ ਲੋਕਾਂ ਨੂੰ ਜਿਨ੍ਹਾਂ ਨੂੰ ਇਹ ਆਪਣੇ ਬਿਆਨ ਦੇ ਕੇ ਖੁਸ਼ ਕਰਨਾ ਚਾਹੁੰਦੇ ਨੇ, ਇਹਨਾਂ ਦੇ ਇੱਕ ਇੱਕ ਬਿਆਨ ਤੇ ਵੀ ਆਈਏ, ਉਸ ਤੋਂ ਬਾਅਦ ਅਸੀਂ ਚੱਲਾਂਗੇ। ਇਸ ਤੋਂ ਪਹਿਲਾਂ ਅਸੀਂ ਦਿਖਾਈਏ ਤੁਹਾਨੂੰ ਬਾਲੀਵੁੱਡ ਦੇ ਵਿੱਚ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਇਸ ਤੋਂ ਇਹਨਾਂ ਦੇ ਬਿਆਨ ਤੇ ਬਾਅਦ 'ਚੋਂ ਜਾਵਾਂਗੇ। ਬਾਲੀਵੁੱਡ ਦੇ ਵਿੱਚ ਦੋ ਵੱਡੇ ਦਿੱਗਜ ਨੇ, ਦੋ ਵੱਡੇ ਨਾਮ ਨੇ, ਜਾਵੇਦ ਅਖਤਰ ਤੇ ਉਸ ਤੋਂ ਬਾਅਦ ਇਮਤਿਆਜ਼ ਅਲੀ। ਉਹੀ ਇਮਤਿਆਜ਼ ਅਲੀ ਜਿਨ੍ਹਾਂ ਨੇ ਚਮਕੀਲਾ ਮੂਵੀ ਬਣਾਈ ਸੀ ਤੇ ਦਿਲਜੀਤ ਨਾਲ ਕਈ ਫਿਲਮਾਂ ਤੇ ਕਈ ਪ੍ਰੋਜੈਕਟਾਂ ਦੇ ਵਿੱਚ ਕੰਮ ਕਰ ਚੁੱਕੇ ਨੇ। ਉਹਨਾਂ ਨੇ ਵੀ ਬਿਆਨ ਦਿੱਤਾ ਤੇ ਜਾਵੇਦ ਅਖਤਰ ਹੋਰਾਂ ਨੇ ਵੀ ਬਿਆਨ ਦਿੱਤਾ ਕਿ ਇਸ ਤਰ੍ਹਾਂ ਦੀ ਜੋ ਸੌੜੀ ਸੋਚ ਹੈ ਉਸ ਨੂੰ ਪਰੇ ਕਰਕੇ ਕਲਾਕਾਰੀ ਨੂੰ ਦੇਖਣਾ ਚਾਹੀਦਾ ਹੈ। ਤਾਂ ਸਭ ਤੋਂ ਪਹਿਲਾਂ ਇਮਤਿਆਜ਼ ਅਲੀ ਦਾ ਅਸੀਂ ਤੁਹਾਨੂੰ ਬਿਆਨ ਸੁਣਾਈਏ, ਦਿਖਾਉਂਦੇ ਹਾਂ, ਉਸ ਤੋਂ ਬਾਅਦ ਜਾਵੇਦ ਅਖਤਰ ਦੇ ਬਿਆਨ ਤੇ ਅਸੀਂ ਆਈਏ। ਇਮਤਿਆਜ਼ ਅਲੀ ਕੀ ਕਹਿੰਦੇ ਨੇ? ਇਮਤਿਆਜ਼ ਅਲੀ ਨੇ ਆਪਣੇ ਬਿਆਨ, ਇੱਕ ਬਿਆਨ ਉਹਨਾਂ ਨੇ ਜਾਰੀ ਕੀਤਾ। ਉਹਨਾਂ ਨੇ ਕਿਹਾ ਕਿ ਜਾਵੇਦ ਅਖਤਰ ਤੇ ਇਮਤਿਆਜ਼ ਅਲੀ ਦੋਨਾਂ ਨੇ ਆਪਣੇ ਬਿਆਨਾਂ ਦੇ ਵਿੱਚ ਬਹੁਤ ਸਪੋਰਟ ਕੀਤਾ। ਉਹਨਾਂ ਨੇ ਕਿਹਾ ਕਿ ਜੋ Diljitdosanjh ਦੀ ਫਿਲਮ ਹੈ ਉਸ, ਪਹਿਲਾਂ ਜਾਵੇਦ ਅਖਤਰ ਨੂੰ ਅਸੀਂ ਸੁਣਾ ਦਈਏ। ਫਿਲਮ Sardaar Ji ਥ੍ਰੀ ਬਾਰੇ ਉਹ ਬੋਲ ਰਹੇ ਨੇ, ਜਿਸ ਵੇਲੇ ਫਿਲਮ ਬਣੀ ਉਸ ਵੇਲੇ ਪਹਿਲਗਾਮ ਦੀ ਘਟਨਾ ਨਹੀਂ ਹੋਈ ਸੀ, ਜਾਵੇਦ ਅਖਤਰ ਕਹਿ ਰਹੇ ਨੇ, ਔਰ ਇਹ ਸਾਰੀ ਦੁਨੀਆ ਨੂੰ ਪਤਾ ਹੈ। ਫਿਲਮ ਨੂੰ ਬੈਨ ਕਰੋਗੇ ਤਾਂ ਪਾਕਿਸਤਾਨ ਦਾ ਨਹੀਂ ਹਿੰਦੁਸਤਾਨ ਦਾ ਪੈਸਾ ਡੁੱਬੇਗਾ। ਇਹ ਹੁੰਦੀ ਹੈ ਸਿਆਣੀ ਗੱਲ, ਕਿਉਂਕਿ ਇਸ ਦੇ ਵਿੱਚ ਪਾਕਿਸਤਾਨੀ ਪੈਸੇ ਦੇ ਨਾਲ ਨਾਲ ਹਿੰਦੁਸਤਾਨ ਦਾ ਵੀ ਨੁਕਸਾਨ ਹੈ, ਕਿਉਂਕਿ ਪ੍ਰੋਡਿਊਸਰ ਡਾਇਰੈਕਟਰ ਇੱਥੇ ਦੇ ਹੀ ਨੇ। ਫਿਰ ਆਉਂਦਾ Diljitdosanjh ਦੀ ਗੱਲ। Diljitdosanjh ਬਾਰੇ ਕਹਿ ਰਹੇ ਨੇ ਇਮਤਿਆਜ਼ ਅਲੀ ਕਿ ਦਿਲਜੀਤ ਦਾ ਦਿਲ ਦੇਸ਼ ਭਗਤੀ ਦੇ ਜਜ਼ਬੇ ਨਾਲ ਭਰਿਆ ਹੋਇਆ ਹੈ, ਆਪਣੇ ਸਾਰੇ ਸ਼ੋਜ਼ ਵਿੱਚ ਦਿਲਜੀਤ ਹਿੰਦੁਸਤਾਨ ਦਾ ਝੰਡਾ ਲਹਿਰਾਉਂਦਾ ਹੈ। ਇਹ ਇਮਤਿਆਜ਼ ਅਲੀ ਦਾ ਕਹਿਣਾ ਹੈ। ਇਮਤਿਆਜ਼ ਅਲੀ ਇੱਕ ਵੱਡੇ ਡਾਇਰੈਕਟਰ ਨੇ, ਉਹਨਾਂ ਦਾ ਨਾਮ ਪੂਰੀ ਦੁਨੀਆ ਜਾਣਦੀ ਹੈ ਤੇ ਇੱਕ ਬਹੁਤ ਹੀ ਚੰਗਾ ਕੰਮ ਕਰਦੇ ਨੇ। ਤਾਂ ਜਦੋਂ ਇਹ ਦੋ ਵੱਡੇ ਦਿੱਗਜ ਦਿਲਜੀਤ ਬਾਰੇ ਕੁਝ ਬੋਲ ਰਹੇ ਨੇ ਤਾਂ ਕੁਝ ਸੋਚ ਸਮਝ ਕੇ ਹੀ ਬੋਲ ਰਹੇ ਨੇ, ਤੇ ਦੋਹਾਂ ਦੇ ਆਪਣੇ ਜੋ ਤਰਕ ਨੇ ਬੜੇ ਜਾਇਜ਼ ਨੇ। ਉਹ ਦੋਹੇ ਕਹਿ ਰਹੇ ਨੇ ਕਿ ਜੇ ਇਹ ਨੁਕਸਾਨ ਹੋਏਗਾ ਫਾਈਨੈਂਸ਼ੀਅਲ ਤੌਰ ਤੇ ਤਾਂ ਭਾਰਤ ਦਾ ਜ਼ਿਆਦਾ ਹੈ, ਕਿਉਂਕਿ ਇਹ ਪ੍ਰੋਫੈਸ਼ਨਲ ਵੀ ਇਹ ਪ੍ਰੋਫੈਸ਼ਨ ਵੀ ਇਸ 'ਚ ਜੁੜਿਆ ਹੋਇਆ, ਬਹੁਤ ਸਾਰੇ ਲੋਕਾਂ ਦਾ ਰੁਜ਼ਗਾਰ ਵੀ ਜੁੜਿਆ ਹੋਇਆ ਹੈ। ਇਮਤਿਆਜ਼ ਅਲੀ ਕਹਿ ਰਹੇ ਨੇ ਕਿ ਉਹ ਸਾਰੇ ਸਟੇਜਾਂ ਦੇ ਉੱਪਰ ਉਹ ਤਸਵੀਰਾਂ ਯਾਦ ਕਰੋ ਜਿਸ ਦੇ ਵਿੱਚ ਹਿੰਦੁਸਤਾਨ ਦਾ ਤਿਰੰਗਾ ਝੰਡਾ ਲੈ ਕੇ Diljitdosanjh ਲੋਕਾਂ ਦੇ ਸਾਹਮਣੇ, ਲੱਖਾਂ ਕਰੋੜਾਂ ਲੋਕਾਂ ਦੇ ਸਾਹਮਣੇ ਆਉਂਦੇ ਨੇ ਤੇ ਆਪਣੇ ਦੇਸ਼ ਨੂੰ ਉੱਥੇ ਖੜ ਕੇ ਉਹ ਨੁਮਾਇੰਦਗੀ ਉਸ ਦੀ ਕਰ ਰਹੇ ਹੁੰਦੇ ਨੇ। ਇਹ ਦੋਹਾਂ ਦੱਸਿਆ। ਹੁਣ ਇਹ ਤਿੰਨਾਂ ਕਲਾਕਾਰਾਂ ਦੇ ਇੱਕ ਇੱਕ ਬਿਆਨ ਤੇ ਅਸੀਂ ਆ ਜਾਈਏ। gururandhawa ਦੇ ਬਿਆਨ ਤੇ ਅਸੀਂ ਆ ਜਾਈਏ। gururandhawa ਨੇ ਤਾਂ ਮੈਂ ਇਹ ਕਹੂੰਗਾ ਕਿ ਆਪਣੀ ਹੱਦ ਬੰਨੇ ਟੱਪਦੇ ਹੋਏ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਜੋ ਇੰਨੇ ਪਪੂਲਰ ਕਲਾਕਾਰ ਤੋਂ ਉਮੀਦ ਨਹੀਂ ਕੀਤੀ ਜਾ ਸਕਦੀ ਸੀ। ਉਹਨਾਂ ਦਾ ਜੋ ਬਿਆਨ ਸੀ ਟਵਿੱਟਰ ਤੇ ਉਹਨਾਂ ਨੇ ਜਾਰੀ ਕੀਤਾ ਸੀ, ਹਾਲਾਂਕਿ ਬਾਅਦ ਚ ਉਹਨਾਂ ਨੇ ਆਪਣਾ ਟਵਿੱਟਰ ਅਕਾਊਂਟ ਸਸਪੈਂਡ ਕਰ ਦਿੱਤਾ ਜਾਂ ਡਿਲੀਟ ਕਰ ਦਿੱਤਾ ਜਾਂ ਹਟਾ ਦਿੱਤਾ, ਪ੍ਰਾਈਵੇਟ ਕਰ ਦਿੱਤਾ, ਉਹੀ ਜਾਣਦੇ ਹੋਣਗੇ। ਪਰ ਉਹਨਾਂ ਨੂੰ ਸ਼ਾਇਦ ਸ਼ਰਮ ਆਈ ਹੋਣੀ ਕਿ ਮੈਂ ਕੀ ਬੋਲ ਗਿਆ, ਪਰ ਜੋ ਬੋਲ ਗਏ ਸੀ ਉਹ ਅਸੀਂ ਤੁਹਾਨੂੰ ਦਿਖਾਈਏ। gururandhawa ਨੇ ਜੋ ਐਕਸ ਹੈਂਡਲ ਤੇ ਲਿਖਿਆ, ਉਹਨਾਂ ਨੇ ਕਿਹਾ ਕਿ ਇਹ ਸ਼ਬਦਾਵਲੀ ਉਹ ਲਿਖ ਰਹੇ ਨੇ Diljitdosanjh ਵਾਸਤੇ। ਉਹ ਕਹਿੰਦੇ ਨੇ ਕਿ ਲੱਖ ਪਰਦੇਸੀ ਹੋਈਏ ਆਪਣਾ ਦੇਸ਼ ਨਹੀਂ ਭੰਡੀਦਾ। ਜੇ ਇਹ ਗੁਰਦਾਸ ਮਾਨ ਦਾ ਗਾਣਾ, ਉਸ ਦਾ ਇਹ ਰੈਫਰੈਂਸ ਦੇ ਰਹੇ ਨੇ। ਕਹਿੰਦੇ ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ। ਖੈਰ, ਇਹਨਾਂ ਤੋਂ ਸਵਾਲ ਕੋਈ ਪੁੱਛੇ ਕਿ Diljitdosanjh ਨੇ ਇੱਕ ਫਿਲਮ ਬਣਾ ਕੇ ਕਿਹੜਾ ਬੁਰਾ ਮੰਗ ਲਿਆ। Even if now your citizenship is not Indian, ਇਹ ਕਹਿੰਦੇ ਨੇ ਕਿ ਤੁਹਾਡੀ ਜੋ ਸਿਟੀਜ਼ਨਸ਼ਿਪ ਉਹ ਭਾਰਤੀ ਨਹੀਂ ਹੈ, but you were born here, please remember this. ਉਹ ਕਹਿੰਦੇ ਨੇ ਕਿ ਤੁਸੀਂ ਇੱਥੇ ਪੈਦਾ ਹੋਏ, ਇਸ ਗੱਲ ਨੂੰ ਯਾਦ ਰੱਖੋ। This country made great artist and we all are proud of you, proud of it. Please be proud of where you were you were born. Just an advice. Now don't start controversy again and manipulate Indian. P R bigger than artist. ਇਹ gururandhawa ਸਾਹਿਬ ਨੇ। gururandhawa ਦੀ ਗਾਇਕੀ ਤੁਹਾਨੂੰ ਕਿੰਨੀ ਕੁ ਪਸੰਦ ਹੈ ਇਹ ਤੁਸੀਂ ਆਪ ਤੈਅ ਕਰ ਲਓ, ਪਰ gururandhawa ਦੇ ਜਿਹੜੇ ਬੋਲ ਨੇ ਇਹ ਕਿਸੇ ਇੱਕ ਕਹਿੰਦੇ ਨੇ ਬਹਿਕੇ ਹੋਏ ਇਨਸਾਨ ਤੋਂ ਘੱਟ ਨਹੀਂ ਲੱਗ ਰਹੇ, ਕਿਉਂਕਿ ਇਹ ਸ਼ਾਇਦ ਇਹਨਾਂ ਦੀ ਆਪ ਪਰਸਨਲ ਕਿੜ ਹੋ ਸਕਦੀ ਹੈ ਕਿ ਸ਼ਾਇਦ ਦਿਲਜੀਤ ਜਿੰਨੀ ਇਹਨਾਂ ਦੀ ਚੜ੍ਹਾਈ ਨਹੀਂ ਹੋ ਸਕੀ। ਹਾਲਾਂਕਿ ਇਹਨਾਂ ਦੀ ਚੜ੍ਹਾਈ ਹੈ, ਇਹਨਾਂ ਦੇ ਗਾਣੇ ਲੋਕ ਸੁਣਦੇ ਆ, ਬਹੁਤ ਜ਼ਿਆਦਾ ਪਸੰਦ ਵੀ ਕਰਦੇ ਆ, ਪਰ ਇਹਨਾਂ ਦੀ ਕਿਹੜੀ ਮਜਬੂਰੀ ਹੈ, ਕਿਸ ਨੂੰ ਇਹ ਖੁਸ਼ ਕਰਨਾ ਚਾਹੁੰਦੇ ਆ, ਜਿਸ ਦੇ ਦਬਾਅ ਦੇ ਹੇਠ ਇਹਨਾਂ ਨੇ ਇੰਨੀ ਬਚਕਾਨੀ ਜੋ ਸਟੇਟਮੈਂਟ ਉਹ ਜਾਰੀ ਕੀਤੀ। ਇਹ ਸਟੇਟਮੈਂਟ ਜਾਰੀ ਕਰਦੇ ਹੀ ਇਹਨਾਂ ਨੇ ਆਪਣਾ ਟਵਿੱਟਰ ਅਕਾਊਂਟ ਹੀ ਡਿਲੀਟ ਕਰ ਦਿੱਤਾ। ਉਹ ਵੀ ਅਸੀਂ ਤੁਹਾਨੂੰ ਸਕਰੀਨਸ਼ਾਟ ਦਿਖਾਈਏ ਜਿਸ ਦੇ ਵਿੱਚ ਇਹਨਾਂ ਦੇ ਫਾਲੋਅਰ ਤਾਂ ਦਿਖ ਰਹੇ। ਜੇ ਤੁਹਾਡੇ ਕੋਲ ਲੱਗਦਾ ਸੀ ਕਿ ਤੁਸੀਂ ਸਹੀ ਬੋਲੇ ਫਿਰ ਸਟੈਂਡ ਕਰਦੇ ਉਸ ਤੇ, ਪਰ ਆਪਣਾ ਟਵਿੱਟਰ ਅਕਾਊਂਟ ਹੀ ਡਿਲੀਟ ਕਰਕੇ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ, ਕਿਸ ਨੂੰ ਖੁਸ਼ ਕਰਨਾ ਚਾਹੁੰਦੇ ਹੋ, ਇਹ ਤੁਸੀਂ ਜ਼ਿਆਦਾ ਜਾਣਦੇ ਹੋਵੋਗੇ। ਇਹ gururandhawa ਸੀ। ਹੁਣ ਅਸੀਂ ਆ ਜਾਈਏ BPraak ਤੇ। BPraak ਜਿਹੜੇ ਦਰਦ ਭਰ ਦਿੰਦੇ ਨੇ ਆਪਣੇ ਗਾਣਿਆਂ ਦੇ ਵਿੱਚ, ਚੰਗੇ ਭਲੇ ਲੋਕ ਰੋਣ ਲੱਗ ਜਾਂਦੇ ਨੇ। ਇਹਨਾਂ ਨੂੰ ਬਹੁਤ ਸਾਰੇ ਲੋਕ ਸਨਮਾਨ ਕਰਦੇ ਸੀ ਇਹਨਾਂ ਦਾ, ਪਰ ਇਹਨਾਂ ਦੀ ਜੋ ਬਿਆਨ ਹੈ ਉਹ ਬੜਾ ਹਲਕਾ ਬਿਆਨ ਹੈ। ਉਹ ਬਿਆਨ ਤੇ ਵੀ ਅਸੀਂ ਆ ਜਾਈਏ BPraak ਹੋਰਾਂ ਤੇ। ਇਹ ਕਹਿੰਦੇ ਨੇ ਕਿ ਕਈ ਆਰਟਿਸਟ ਆਪਣਾ ਜ਼ਮੀਰ ਹੀ ਵੇਚ ਚੁੱਕੇ ਨੇ, ਫਿੱਟੇ ਮੂੰਹ ਤੁਹਾਡੇ। ਇਹ Diljitdosanjh ਬਾਰੇ BPraak ਸਾਹਿਬ ਦੇ ਬਿਆਨ ਨੇ। BPraak ਬੜਾ ਸੋਹਣਾ ਗਾਉਂਦੇ ਨੇ, ਇਸ 'ਚ ਕੋਈ ਦੋ ਰਾਏ ਨਹੀਂ ਹੈ, ਪਰ ਜਦੋਂ ਮੂੰਹੋਂ ਇਹ ਬੋਲ ਰਹੇ ਹੈ ਤਾਂ ਇਸ ਦੇ ਵਿੱਚ ਉਹਨਾਂ ਨੂੰ ਆਪਣੀ ਸ਼ਬਦਾਂ ਦੀ ਜੋ ਮਰਿਆਦਾ ਹੈ ਉਸ ਨੂੰ ਭੁੱਲਣਾ ਨਹੀਂ ਚਾਹੀਦਾ ਸੀ, ਜੋ ਉਹਨਾਂ ਨੇ Diljitdosanjh ਹੋਰਾਂ ਬਾਰੇ ਲਿਖਿਆ ਹੈ। ਇਹ ਹੈ BPraak ਦਾ ਬਿਆਨ। ਹੁਣ ਆ ਜਾਈਏ Mika Singh ਬਾਰੇ। Mika Singh ਵੀ ਪੰਜਾਬੀ ਨੇ। Mika Singh ਉਹੀ ਜਿਨ੍ਹਾਂ ਦੀਆਂ ਤਸਵੀਰਾਂ ਤੁਸੀਂ ਅਸੀਂ Mika Singh ਤੋਂ ਪਹਿਲਾਂ ਅਜੇ gururandhawa ਤੇ, ਕਿਉਂਕਿ ਇਹ ਅਸੀਂ ਦੱਸਣਾ ਭੁੱਲ ਗਏ, ਉਹ ਤੁਹਾਨੂੰ ਸਕਰੀਨਸ਼ਾਟ ਵੀ ਦਿਖਾਈਏ। ਫਿਲਹਾਲ ਫਿਲਹਾਲ ਚ ਗਾਣਾ ਆਇਆ ਸੀਗਾ ਉਹਨਾਂ ਦਾ, ਹਾਲ ਫਿਲਹਾਲ ਕਿ ਕਾਫੀ ਮੈਨੂੰ ਲੱਗਦਾ ਕਿ ਡੇਢ ਦੋ ਸਾਲ ਹੋ ਗਏ ਨੇ, ਲੱਗਦੀ ਲਾਹੌਰ ਦੀ ਹੈ। ਭਾਈ ਸਾਹਿਬ, ਤੁਹਾਡਾ ਇਹ ਗਾਣਾ ਹੱਦ ਬੰਨੇ ਤੋੜ ਗਿਆ, ਰਿਕਾਰਡ ਤੋੜ ਗਿਆ, ਬਹੁਤ ਸਾਰੇ ਲੋਕ ਅੱਜ ਵੀ ਪਾਰਟੀਆਂ 'ਚ ਲਗਾ ਕੇ ਨੱਚਦੇ ਨੇ, ਗੱਡੀਆਂ 'ਚ ਸੁਣਦੇ ਨੇ। ਲੱਗਦੀ ਲਾਹੌਰ ਦੀ ਹੈ, ਮਿਲੀਅਨ ਬਿਲੀਅਨ ਉਸਦੇ ਵਿਊਜ਼ ਆ ਗਏ, ਬਹੁਤ ਸਾਰੀਆਂ ਰੀਲਾਂ ਸ਼ਾਰਟਸ ਬਣਦੇ ਨੇ। ਤੁਹਾਨੂੰ ਉਦੋਂ ਸ਼ਰਮ ਨਹੀਂ ਆਈ ਜੇ ਤੁਸੀਂ ਲਾਹੌਰ, ਹੁਣ ਤੁਸੀਂ ਸ਼ਰਮ ਕਰੋ, ਹੁਣ ਤੁਸੀਂ ਜਾ ਕੇ ਆਪਣੇ ਸੋਸ਼ਲ ਮੀਡੀਆ ਪੋਸਟ ਪਾਓ ਤੇ ਉਸ ਤੇ ਲਿਖੋ ਕਿ ਲਾਹੌਰ ਦਾ ਗਾਣਾ ਗਾ ਕੇ ਮੈਂ ਬਹੁਤ ਵੱਡੀ ਗਲਤੀ ਕੀਤੀ ਤੇ ਮੈਂ ਆਪਣਾ ਗਾਣਾ ਡਿਲੀਟ ਕਰਦਾ, ਕਿਉਂਕਿ ਟੀ ਸੀਰੀਜ਼ ਨੇ ਗਾਣਾ ਬਣਾਇਆ ਸੀ। ਟੀ ਸੀਰੀਜ਼ ਤੁਹਾਨੂੰ ਆਪਣੇ ਸਟੂਡੀਓ ਚੋਂ ਬਾਹਰ ਕੱਢ ਦੇਗਾ, ਕਿਉਂਕਿ ਜੇਕਰ ਤੁਸੀਂ ਇਹ ਗੱਲ ਜਾ ਕੇ ਕਹੋਗੇ, ਕਿਉਂਕਿ ਇਹ ਗਾਣਾ ਉਹਨਾਂ ਦੀ ਮਾਲਕੀ ਦੇ ਹੇਠ ਆਉਂਦਾ ਹੈ, ਉਹਨਾਂ ਦੀ ਜੋ ਇਸ ਦੇ ਵਿੱਚ ਸਾਰੀ ਮਾਲਕੀ ਹੈ ਉਹ ਆਉਂਦੀ ਹੈ, ਉਹਨਾਂ ਨੇ ਪ੍ਰੋਡਿਊਸ ਕੀਤਾ ਸੀ, ਤੁਸੀਂ ਗਾਣਾ ਗਾਇਆ ਸੀ, ਤੁਸੀਂ ਉਹਦੇ ਮਾਲਕ ਵੀ ਨਹੀਂ ਹੋ। ਤਾਂ ਹੈ ਹਿੰਮਤ, ਤੁਸੀਂ ਲਿਖੋ ਕਿ ਟੀ ਸੀਰੀਜ਼ ਦੇ ਜਿਹੜੇ ਮਾਲਕ ਨੇ ਗੁਲਸ਼ਨ, ਜੋ ਉਹਨਾਂ ਦੇ ਮਾਲਕ ਨੇ, ਉਹ ਜਾ ਕੇ ਆਪਣਾ ਇੱਕ ਪੋਸਟ ਲਿਖੋ, ਕਹੋ ਕਿ ਇਹ ਗਾਣਾ ਹਟਾ ਦਿੱਤਾ ਜਾਵੇ ਤੇ ਮੈਂ ਆਪਣੀ ਸਾਰੀ ਜਿਹੜੀ ਰਾਇਲਟੀ ਹੈ ਉਹ ਸਾਰਾ ਕੁਝ ਵਾਪਸ ਦੇਣ ਨੂੰ ਤਿਆਰ ਹਾਂ, ਕਿਉਂਕਿ ਮੈਂ ਲਾਹੌਰ ਸ਼ਬਦ ਵਰਤਿਆ ਸੀ। ਪੂਰੇ ਲਾਹੌਰ ਸ਼ਹਿਰ ਨੂੰ ਗਾ ਗਾ ਕੇ ਤੁਸੀਂ ਪ੍ਰਸਿੱਧ ਹੋਏ, ਇਸ ਪੂਰੇ ਗਾਣੇ ਨੂੰ ਪ੍ਰਸਿੱਧ ਹੋਏ, ਤਾਂ ਫਿਰ ਤੁਹਾਡੀ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਇਸ ਗਾਣੇ ਨੂੰ ਹਟਾ ਦਿਓ। ਆਜੋ ਜੀ ਹੁਣ Mika Singh ਤੇ। ਉਹੀ Mika Singh ਜੋ ਰਾਖੀ ਸਾਵੰਤ ਹੋਰਾਂ ਨਾਲ ਕੀਤੀ ਗਈ ਇੱਕ ਹਰਕਤ ਕਰਕੇ ਅੱਜ ਵੀ ਯਾਦ ਕੀਤਾ ਜਾਂਦਾ ਹੈ। ਗਾਣੇ ਬਹੁਤ ਸੋਹਣਾ ਗਾਉਂਦਾ Mika Singh, ਦਲੇਰ ਮਹਿੰਦੀ ਦਾ ਭਰਾ ਹੈ ਛੋਟਾ। Mika Singh ਨੇ ਤਾਂ ਹੱਦ ਹੀ ਕਰ ਦਿੱਤੀ, ਬੈਕ ਟੂ ਬੈਕ ਪੋਸਟਾਂ ਪਾਈਆਂ ਤੇ ਉਸ ਤੋਂ ਬਾਅਦ ਜਿਹੜੀ ਸ਼ਬਦਾਵਲੀ ਲਿਖੀ, ਉਸ ਤੋਂ ਬਾਅਦ ਲੱਗਦਾ ਕਿ Mika Singh ਦੀ ਗਾਇਕੀ ਜਿੰਨੀ ਸੋਹਣੀ ਹੈ, ਸੋਚ ਉਨੀ ਹੀ ਮਾੜੀ ਹੈ। ਇਹ ਪੋਸਟਾਂ ਉਸ ਨੂੰ ਤੈਅ ਕਰਨਗੀਆਂ। ਅਸੀਂ ਤੁਹਾਨੂੰ ਦਿਖਾਈਏ ਇੱਕ ਇੱਕ ਕਰਕੇ, ਦੋ ਪੋਸਟਾਂ ਪਾਈਆਂ ਸਨ। ਪਹਿਲੀ ਪੋਸਟ ਤੇ ਅਸੀਂ ਆ ਜਾਈਏ, ਲਿਖ ਰਹੇ ਨੇ ਕਿ ਦੇਸ਼ ਪਹਿਲੇ ਹੈ। ਉਸ ਦੇ ਵਿੱਚ ਇਹ ਕਹਿ ਰਹੇ ਨੇ, ਤੁਸੀਂ ਦੂਜੇ ਪੈਰੇ ਤੇ ਆ ਜਾਓ ਸਿੱਧਾ, There was a film featuring Fawad Khan and Vaani Kapoor that many of us opposed, and yet some till, uh, still don't seem to get the message. What's more shocking is that a fake singer, a fake singer ਕੌਣ ਹੈ ਜੀ? Diljitdosanjh ਇਹ ਇੱਕ ਫੇਕ ਸਿੰਗਰ ਹੈ Mika Singh ਦੀ ਨਜ਼ਰ ਦੇ ਵਿੱਚ। After doing ten shows in India with thousands of fans buying tickets, has now disappeared, leaving fans betrayed and helpless. ਤੁਹਾਨੂੰ ਯਾਦ ਹੋਏਗਾ ਕਿ ਕੋਚੇਲਾ ਤੋਂ ਬਾਅਦ ਭਾਰਤ, ਕੋਚੇਲਾ ਤੋਂ ਬਾਅਦ ਕੈਨੇਡਾ ਹੋ ਗਿਆ, ਆਸਟ੍ਰੇਲੀਆ, ਯੂਕੇ ਹੋ ਗਿਆ, ਉਸ ਤੋਂ ਬਾਅਦ ਭਾਰਤ ਦੇ ਵਿੱਚ ਕਰੋੜਾਂ ਲੋਕਾਂ ਨੂੰ ਐਂਟਰਟੇਨ ਕੀਤਾ ਹੈ Diljitdosanjh ਨੇ। ਪੂਰੀ ਦੁਨੀਆ ਦੇ ਵਿੱਚ ਚਰਚਾ ਹੋ ਗਈ Diljitdosanjh ਦੀ, ਵੱਡੇ ਵੱਡੇ ਮੰਚਾਂ ਤੇ ਉਹ ਗਏ। ਸ਼ਾਇਦ ਇਸ ਗੱਲ ਤੋਂ Mika Singh ਨੂੰ ਪਰੇਸ਼ਾਨੀ ਹੋਵੇ, ਇਸ ਕਰਕੇ ਉਹਨਾਂ ਨੂੰ ਲੱਗਦਾ ਹੈ ਕਿ ਉਹ ਫੇਕ ਸਿੰਗਰ ਹੈ Diljitdosanjh, ਕਿਉਂਕਿ Mika Singh ਕਿਵੇਂ ਗਾਉਂਦੇ ਨੇ, ਕਈ ਲੋਕ ਤਾਂ ਉਹਨਾਂ ਨੂੰ ਕਹਿੰਦੇ ਕਿ ਨੱਕ ਚੋਂ ਗਾਉਣ ਦਾ ਸਿੰਗਰ ਹੈ। ਖੈਰ, ਅਸੀਂ ਉਸ ਤੇ ਬਹੁਤਾ ਜਾਣਾ ਨਹੀਂ ਚਾਹੁੰਦੇ, ਤੁਸੀਂ ਆਪ ਤੈਅ ਕਰੋਗੇ ਕਿ ਕਿ ਕਿਸ ਤਰ੍ਹਾਂ ਦਾ ਸਿੰਗਰ ਹੈ Mika Singh, ਪਰ Mika Singh ਨੂੰ Diljitdosanjh ਫੇਕ ਸਿੰਗਰ ਲੱਗਦਾ ਹੈ। ਅਗਲੀ ਪੋਸਟ ਤੇ ਆਉਂਦੇ ਹਾਂ Mika Singh ਦੀ, ਜਿਸ ਦੇ ਵਿੱਚ ਉਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਇਹ ਐਡਵਾਈਸ ਹੈ, ਚਲੋ ਬੰਦੇ ਤੋਂ ਗਲਤੀ ਹੋ ਜਾਂਦੀ ਹੈ, ਬੰਦੇ ਨੂੰ ਗਲਤੀ ਮੰਨ ਲੈਣੀ ਚਾਹੀਦੀ ਹੈ। ਭਾਈ ਸਾਹਿਬ, ਬਾਈ ਅਪ੍ਰੈਲ ਪਹਿਲਗਾਮ ਅਟੈਕ ਤੋਂ ਪਹਿਲਾਂ haniaaamir ਤੇ Diljitdosanjh ਦੀ ਇਹ ਪਹਿਲੀ ਫਿਲਮ ਨਹੀਂ ਬਣੀ ਸੀ। ਇਸ ਤੋਂ ਪਹਿਲਾਂ ਬਹੁਤ ਸਾਰੇ ਪੰਜਾਬੀ ਐਕਟਰਸ, ਸਿੰਗਰਸ ਨੇ ਬਹੁਤ ਕੋਲੈਬੋਰੇਸ਼ਨਸ ਕੀਤੀਆਂ ਨੇ ਪਾਕਿਸਤਾਨੀ ਸਿੰਗਰਾਂ ਨਾਲ, ਪਾਕਿਸਤਾਨੀ ਰੈਪਰਸ ਨਾਲ, ਤੇ ਉਸ ਤੋਂ ਇਲਾਵਾ ਬਹੁਤ ਸਾਰੀਆਂ ਫਿਲਮਾਂ ਵੀ ਬਣੀਆਂ ਨੇ। ਤੇ ਉਹ ਫਿਲਮਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿ ਉਹ ਸਾਰੀਆਂ ਫਿਲਮਾਂ ਹਟਾ ਲਈਆਂ ਜਾਣ, ਕਿ ਉਹ ਸਾਰੀਆਂ ਫਿਲਮਾਂ ਨੂੰ ਡਿਲੀਟ ਕਰ ਦਿੱਤਾ ਜਾਵੇ, ਇੰਡੀਆ 'ਚ ਉਹਨਾਂ ਨੂੰ ਬੈਨ ਕਰ ਦਿੱਤਾ ਜਾਵੇ? ਤੁਸੀਂ ਉਹਨਾਂ ਬਾਰੇ ਕੀ ਕਹੋਗੇ? ਤੁਸੀਂ ਬਹੁਤੀਆਂ ਐਡਵਾਈਸ ਦੇ ਰਹੇ ਹੋ ਕਿ ਚਲੋ ਗਲਤੀ ਹੋ ਗਈ, ਫਲਾਂ ਹੋ ਗਿਆ, ਪਰ ਇਹ ਗਲਤੀਆਂ ਤਾਂ ਫਿਰ ਜੇ ਤੁਹਾਡੀਆਂ ਗਲਤੀਆਂ ਦਾ ਲਿਸਟ ਗਿਣਾਈ ਜਾਵੇ ਤਾਂ ਉਹ ਉਹ ਬਹੁਤ ਜ਼ਿਆਦਾ ਹੋ ਜਾਣਗੀਆਂ। ਖੈਰ, ਇਸ 'ਚ ਸਾਨੂੰ ਨਹੀਂ ਪੈਣਾ ਚਾਹੀਦਾ। ਅਗਲੀ ਗੱਲ ਤੇ ਆ ਜਾਓ ਜੀ, ਰਾਖੀ ਸਾਵੰਤ, ਜਿਸ ਤੋਂ ਪਹਿਲਾਂ ਅਸੀਂ ਚਰਚਾ ਕੀਤੀ ਸੀ। ਰਾਖੀ ਸਾਵੰਤ ਤੇ Mika Singh ਨੇ ਜੋ ਹਰਕਤ ਕੀਤੀ ਸੀ ਰਾਖੀ ਸਾਵੰਤ ਨੂੰ ਲੈ ਕੇ, ਉਹ ਤਾਂ ਸਾਰੀ ਦੁਨੀਆ ਜਾਣਦੀ ਹੈ। ਪਰ ਰਾਖੀ ਸਾਵੰਤ ਵਿਚਾਰੀ ਸਾਹਮਣੇ ਆਈ ਸੀ, ਉਸਨੇ ਬੜੇ ਭਰੇ ਮਨ ਦੇ ਨਾਲ ਇਹ ਕਿਹਾ ਸੀ ਕਿ Diljitdosanjh ਦਾ ਵਿਰੋਧ ਹੋ ਰਿਹਾ, ਮੈਂ ਉਹਦੇ ਸਪੋਰਟ 'ਚ ਖੜੀ ਹਾਂ, haniaaamir ਬੜੀ ਪਿਆਰੀ ਹੈ, ਉਸ ਦੀ ਫਿਲਮ ਨੂੰ ਜਾ ਕੇ ਦੇਖਣਾ ਚਾਹੀਦਾ। ਤੇ ਰਾਖੀ ਸਾਵੰਤ ਦੀ ਬਹੁਤ ਸ਼ਲਾਘਾ ਹੋਈ ਸੀ ਕਿ ਦੇਖੋ, ਰਾਖੀ ਸਾਵੰਤ ਅਕਸਰ ਉਲ ਜਲੂਲ ਗੱਲਾਂ ਕਰਦੀ ਰਹਿੰਦੀ, ਪਰ ਇਸ ਵਾਰ ਸਿਆਣਪ ਦੀ ਗੱਲ ਕੀਤੀ ਹੈ। ਪਰ ਉਹ ਸਿਆਣਪ ਦੀ ਗੱਲ ਕੁਝ ਘੰਟੇ ਹੀ ਟਿਕੀ, ਕਿਉਂਕਿ ਰਾਖੀ ਸਾਵੰਤ ਨੇ ਉਹ ਸਾਰੀਆਂ ਪੋਸਟਾਂ ਜਿਹੜੀਆਂ ਪਾਈਆਂ ਸਨ, ਉਹ ਪੋਸਟਾਂ ਹੀ ਰਿਮੂਵ ਕਰ ਦਿੱਤੀਆਂ, ਡਿਲੀਟ ਕਰ ਦਿੱਤੀਆਂ। ਕਿਉਂ? ਕਿਉਂਕਿ ਉਹ ਵਿਚਾਰੀ ਵੀ ਬੰਬੇ 'ਚ ਰਹਿੰਦੀ ਹੈ, ਬੰਬੇ 'ਚ ਇਹ ਤਿੰਨੇ ਵੀ ਰਹਿੰਦੇ ਨੇ। ਉਸ ਤੋਂ ਇਲਾਵਾ ਬਹੁਤ ਸਾਰੇ ਦੇਸ਼ ਭਗਤ ਜੋ ਆਪਣਾ ਨੂੰ ਸੋ ਕਾਲਡ ਦੇਸ਼ ਭਗਤ ਕਹਾਉਂਦੇ, ਉਹ ਵੀ ਰਹਿੰਦੇ ਆ, ਤੇ ਉਹਨਾਂ ਨੇ ਸ਼ਾਇਦ ਪਿੱਛੇ ਉਹ ਪਿੱਛੇ ਨਾ ਪੈ ਜਾਣ, ਇਸ ਕਰਕੇ ਰਾਖੀ ਸਾਵੰਤ ਨੇ ਉਹ ਪੋਸਟ ਵੀ ਡਿਲੀਟ ਕਰ ਦਿੱਤੀ। ਉਹ ਸਕਰੀਨਸ਼ਾਟ ਵੀ ਅਸੀਂ ਤੁਹਾਨੂੰ ਦਿਖਾਈਏ। ਇੰਸਟਾਗ੍ਰਾਮ ਤੇ ਜਦੋਂ ਅਸੀਂ ਗਏ ਲੱਭਣ ਤਾਂ ਉਹ ਸਾਰੀਆਂ ਪੋਸਟਾਂ ਰਿਮੂਵ ਕੀਤੀਆਂ ਹੋਈਆਂ ਸਨ, ਯਾਨੀ ਡਿਲੀਟ ਕੀਤੀਆਂ ਹੋਈਆਂ ਸਨ ਰਾਖੀ ਸਾਵੰਤ ਨੇ। ਤੇ ਇਹ ਸਾਰੀਆਂ ਚੀਜ਼ਾਂ ਜੋ ਤੁਸੀਂ ਦੇਖ ਰਹੇ ਹੋ, ਇਹ ਸਾਰਾ ਕੁਝ ਆਲਾ ਦੁਆਲਾ ਇਸ ਸਮੇਂ Diljitdosanjh ਦੇ ਪਿੱਛੇ ਚੱਲ ਰਿਹਾ। ਬਟ Sardaar Ji three ਮੂਵੀ ਵਿਦੇਸ਼ਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ, ਭਾਰਤ ਦੇ ਵਿੱਚ ਨਹੀਂ ਆਈ। ਇਸ ਦਾ ਮਲਾਲ ਡਾਇਰੈਕਟਰਾਂ ਨੂੰ ਹੈ, ਕਿਉਂਕਿ ਇਸ ਕਰਕੇ ਬਹੁਤ ਸਾਰਾ ਫਾਈਨੈਂਸ਼ੀਅਲ ਨੁਕਸਾਨ ਹੋ ਰਿਹਾ, ਬਹੁਤ ਸਾਰਾ ਇਸ ਦੇ ਵਿੱਚ ਵਿੱਤੀ ਨੁਕਸਾਨ ਹੋ ਚੁੱਕਿਆ ਹੈ। ਅੱਗੇ ਆਈਏ, ਜੱਸੀ ਜਸਬੀਰ ਜੋ ਕਿ ਉੱਘੇ ਗਾਇਕ ਨੇ, ਉਹਨਾਂ ਨੇ ਤਾਂ ਬੇਬਾਕੀ ਨਾਲ ਹੀ ਕਹਿ ਦਿੱਤੀ ਗੱਲ। ਉਹਨਾਂ ਨੇ ਕਿਹਾ ਕਿ ਜੇਕਰ ਅਸੀਂ ਲੱਭਣ ਤੇ ਆ ਜਾਈਏ ਤਾਂ ਅੱਸੀ ਪਰਸੈਂਟ ਗਾਣੇ, ਤਰਜ਼ਾਂ ਤੇ ਹੋਰ ਸਾਰੀਆਂ ਚੀਜ਼ਾਂ ਤੁਸੀਂ ਪਾਕਿਸਤਾਨ ਤੋਂ ਹੀ ਚੋਰੀ ਕੀਤੀਆਂ ਨੇ, ਸਾਰਾ ਕੁਝ ਹਟਾ ਦਿਓ। ਤਾਂ ਜੱਸੀ ਜਸਬੀਰ ਦੇ ਖਿਲਾਫ ਦਿੱਲੀ ਦੇ ਪਾਰਲੀਮੈਂਟ ਸਟਰੀਟ ਥਾਣੇ ਦੇ ਵਿੱਚ ਕਿਸੇ ਨੇ ਜਾ ਕੇ ਸ਼ਿਕਾਇਤ ਕਰ ਦਿੱਤੀ ਕਿ ਦੇਖੋ ਜੀ, ਇਹ ਤਾਂ ਦੇਸ਼ ਦੇ ਖਿਲਾਫ ਬੋਲਦਾ ਹੈ। ਤਾਂ ਜੱਸੀ ਜਸਬੀਰ ਨੂੰ ਜਿਵੇਂ ਕੋਈ ਮਤਲਬ ਕਿ Diljitdosanjh ਦੇ ਸਪੋਰਟ 'ਚ ਜਿਵੇਂ ਜਿਵੇਂ ਕੋਈ ਆਈ ਜਾ ਰਿਹਾ, ਉਸ ਨੂੰ ਘੇਰਨ ਵਾਲੇ ਵੀ ਘੱਟ ਨਹੀਂ ਹੈ। ਤਾਂ ਪਰ ਚਲੋ ਉਹ ਚੀਜ਼ਾਂ ਚੱਲਦੀਆਂ ਰਹਿਣਗੀਆਂ। ਜੱਸੀ ਜਸਬੀਰ ਜਸਬੀਰ ਜੱਸੀ ਨੇ ਕਿਹਾ ਕੀ ਹੈ Diljitdosanjh ਦੇ ਹੱਕ ਦੇ ਵਿੱਚ, ਉਹ ਤੁਹਾਨੂੰ ਸੁਣਨਾ ਜ਼ਰੂਰ ਚਾਹੀਦਾ। ਬਹੁਤ ਹੀ ਸਟੀਕ ਗੱਲ ਕਹੀ ਹੈ।
ਜੇ ਤੁਸੀਂ ਇੱਦਾਂ ਚਾਹੁੰਦੇ ਹੋ ਕਿ ਕੋਈ ਵੀ ਪਾਕਿਸਤਾਨੀ ਜਿਹੜੇ ਆਰਟਿਸਟ ਆ, ਉਹਨਾਂ ਦੇ ਗਾਣੇ ਜਾਂ ਉਹਨਾਂ ਦੀ ਜਿਹੜੀ ਐਕਟਿੰਗ ਹੈ ਤੁਸੀਂ ਆਪਣੀਆਂ ਫਿਲਮਾਂ 'ਚ ਨਹੀਂ ਲੈਣਾ ਚਾਹੁੰਦੇ ਜਾਂ ਉਹਨੂੰ ਬੈਨ ਕਰਨਾ ਚਾਹੁੰਦੇ ਹੋ, ਤੇ ਫਿਰ ਤਾਂ ਅੱਸੀ ਪਰਸੈਂਟ ਗਾਣੇ ਜਿਹੜੇ ਆਪਣੀ ਇੰਡਸਟਰੀ ਦੇ ਨੇ, ਉਹ ਜਾਂ ਪਾਕਿਸਤਾਨ ਦੀਆਂ ਤਰਜ਼ਾਂ ਚੋਰੀ ਨੇ, ਜਾਂ ਉਹਨਾਂ ਦੇ ਲਫ਼ਜ਼ ਚੋਰੀ ਨੇ, ਜਾਂ ਉਹਨਾਂ ਦੇ ਪੂਰੇ ਪੂਰੇ ਗਾਣੇ ਹੀ ਚੋਰੀ ਨੇ, ਜਾਂ ਫਿਰ ਸਾਰੇ ਜਿੰਨੇ ਆਰਟਿਸਟ ਨੇ ਉਹਨਾਂ ਦੇ ਗਾਏ ਹੋਏ ਗਾਣੇ ਨੇ। ਫਿਲਮਾਂ ਦੇ ਵਿੱਚ ਜਿੰਨੇ ਵੀ ਹਿੱਟ ਗਾਣੇ ਨੇ, ਉਹ ਤੁਹਾਡੇ ਉਹਨਾਂ ਉਸ ਦੇਸ਼ ਦੇ ਕਲਾਕਾਰਾਂ ਦੇ ਗਾਣੇ ਨੇ। ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿਉਂਕਿ ਨਾਮ ਦੀ ਤਾਂ ਲਿਸਟ ਹੀ ਬਹੁਤ ਜ਼ਿਆਦਾ ਲੰਬੀ ਹੈ। ਸੋ ਦੋਹਰੇ ਮਾਪਦੰਡ ਕਿਉਂ? ਫਿਰ ਜਾਂ ਤਾਂ ਪੂਰੇ ਗਾਣੇ ਬੰਦ ਕਰਾਓ, YouTube ਤੋਂ ਪੂਰੇ ਗਾਣੇ ਉਡਵਾਓ, Spotify ਤੋਂ ਉਡਵਾਓ, ਜਾਂ ਹੋਰ ਜਿਹੜੇ ਡਿਜੀਟਲ ਪਲੇਟਫਾਰਮ ਹੈ ਫਿਰ ਉਹ ਉੱਥੋਂ ਫਿਰ ਸਾਰੇ ਗਾਣੇ ਚੁੱਕੋ।
ਪਰ ਇੱਕ ਗੱਲ ਚੰਗੀ ਹੋਈ ਹੈ ਕਿ ਜਿਨ੍ਹਾਂ ਲੋਕਾਂ ਨੂੰ ਇਹ ਸਾਰਾ ਮਸਲਾ ਸਮਝ ਆਈ ਜਾ ਰਿਹਾ ਜਾਂ ਜਿਨ੍ਹਾਂ ਲੋਕਾਂ ਨੂੰ ਲੱਗਦਾ ਹੈ ਕਿ ਇਹ ਇੰਨੀ ਵੱਡੀ ਗੱਲ ਨਹੀਂ ਹੈ ਜਿਸ ਦਾ ਜਿਸ ਨੂੰ ਤੂਲ ਦੇਣਾ ਚਾਹੀਦਾ ਹੈ, ਹਾਲਾਂਕਿ ਵਾਈਟ ਹਿੱਲ ਜੋ ਪ੍ਰੋਡਕਸ਼ਨ ਵਾਲੇ ਨੇ ਉਹਨਾਂ ਵਾਸਤੇ ਤਾਂ ਬਹੁਤ ਵੱਡਾ ਨੁਕਸਾਨ ਇਹ ਹੋ ਹੀ ਗਿਆ। ਹੁਣ ਹੌਲੀ ਹੌਲੀ ਆਵਾਜ਼ਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਨੇ ਇਸ ਫਿਲਮ ਦੇ ਹੱਕ ਦੇ ਵਿੱਚ, Diljitdosanjh ਦੇ ਹੱਕ ਦੇ ਵਿੱਚ, ਕਿ ਜੋ ਹੋ ਰਿਹਾ ਉਹ ਗਲਤ ਹੋ ਰਿਹਾ ਹੈ। ਦੇਵ ਖਰੋੜ ਉੱਘੇ ਐਕਟਰ ਨੇ ਪੰਜਾਬੀ ਫਿਲਮਾਂ ਦੇ, ਉਹ ਵੀ ਸਾਹਮਣੇ ਆਏ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਵੀ ਉਹੀ ਗੱਲ ਕਹੀ ਹੈ ਕਿ ਇਹ ਫਿਲਮ ਜਦੋਂ ਸ਼ੂਟ ਹੋਈ, ਕੰਪਲੀਟ ਹੋਈ, ਉਸ ਵੇਲੇ ਤੱਕ ਦੋਹਾਂ ਦੇਸ਼ਾਂ ਦੇ ਜੋ ਰਿਸ਼ਤੇ ਸੀ ਉਹ ਬਹੁਤ ਚੰਗੇ ਸੀ। ਉਸ ਤੋਂ ਪਹਿਲਾਂ ਵੀ ਅਮਰਿੰਦਰ ਗਿੱਲ ਵਰਗਿਆਂ ਦੀਆਂ ਫਿਲਮਾਂ ਬਣਦੀਆਂ ਨੇ, ਬਹੁਤ ਸੁਪਰ ਹਿੱਟ ਵੀ ਗਈਆਂ ਨੇ। ਪਰ ਹੁਣ ਜਦੋਂ ਦੇਵ ਖਰੋੜ ਵੀ ਸਾਹਮਣੇ ਆਇਆ, ਉਹਨਾਂ ਨੇ ਕਿਹਾ ਕਿ ਇਹ ਜੋ ਹੋ ਗਿਆ ਇਹ ਇਸ ਪੂਰੀ ਘਟਨਾ ਤੋਂ ਪਹਿਲਾਂ ਹੋਇਆ ਸੀ। ਪਰ ਉਹਨਾਂ ਨੇ ਸਿੱਧੇ ਤੌਰ ਤੇ ਆਪਣੇ ਅੰਦਾਜ਼ 'ਚ ਇੱਕੋ ਹੀ ਗੱਲ ਕਹੀ ਹੈ ਕਿ ਜਿੱਥੇ ਵੀ ਇਹ ਰਿਲੀਜ਼ ਹੋਈ ਹੈ, ਵਿਦੇਸ਼ਾਂ ਦੇ ਵਿੱਚ ਰਿਲੀਜ਼ ਹੋਈ ਹੈ, ਪੰਜਾਬੀਓ ਕਿੱਲੀ ਨੱਪ ਦਿਓ, ਵਾਧਾ ਘਾਟੇ ਪੂਰੇ ਕਰ ਦਿਓ, ਹੁਮ ਹੁਮਾ ਕੇ ਫਿਲਮ ਦੇਖਣ ਜਾਓ। ਦੇਵ ਖਰੋੜ ਆਪਣੇ ਅੰਦਾਜ਼ 'ਚ ਕੀ ਕਹਿ ਰਹੇ ਨੇ, ਸੁਣੋ।
ਜਾਂ ਕਿਸੇ ਦੀ ਚੜ੍ਹਾਈ ਬਰਦਾਸ਼ਤ ਨਹੀਂ ਹੁੰਦੀ। ਜਿਹੜੇ ਸਾਡੇ ਰਾਈਵਲਸ ਨੇ, ਜਿਹੜੇ ਬਿਆਨਬਾਜ਼ੀ ਕਰ ਰਹੇ ਨੇ, ਮੈਨੂੰ ਤਾਂ ਲੱਗਦਾ ਕਿ ਜਿੰਨੇ ਵੀ ਸਿੰਗਰ ਆਰਟਿਸਟ ਨੇ, ਜੋ ਵੀ ਨੇ, ਉਹ ਸਾਰੇ ਦਿਲਜੀਤ ਬਾਈ ਦੀ ਸਪੋਰਟ 'ਚ ਨੇ। ਮੈਂ ਵੀ ਦਿਲਜੀਤ ਬਾਈ ਦੀ ਸਪੋਰਟ ਕਰਦਾ ਇਸ ਦੇ ਵਿੱਚ। ਮੈਂ ਨਹੀਂ ਕਹਿੰਦਾ ਕਿ ਮੈਂ ਹਾਂ ਮੈਂ ਤਾਂ ਕਹਿੰਦਾ ਜੇ ਉਸ ਜੰਗ ਤੋਂ ਬਾਅਦ, ਪਹਿਲਗਾਮ ਦੇ ਅਟੈਕ ਤੋਂ ਬਾਅਦ ਦਿਲਜੀਤ ਬਾਈ ਨੇ ਫਿਲਮ ਕੀਤੀ ਹੁੰਦੀ, ਫਿਰ ਮੈਂ ਕਹਿੰਦਾ ਕਿ ਦਿਲਜੀਤ ਬਾਈ ਕਸੂਰਵਾਰ ਹੈ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਕਹਿੰਦਾ, ਜਿੰਨੇ ਵੀ ਸਾਡੇ ਬਾਹਰ ਕੈਨੇਡਾ, ਅਮਰੀਕਾ ਜਾਂ ਜਿੱਥੇ ਵੀ ਫਿਲਮ ਰਿਲੀਜ਼ ਹੋਈ ਹੈ, ਦੱਬ ਕੇ ਸਪੋਰਟ ਕਰੋ ਯਾਰ ਫਿਲਮ ਨੂੰ। ਸਾਡੇ ਪੰਜਾਬੀ ਸਿਨੇਮੇ ਦੀ ਫਿਲਮ ਹੈ, ਪ੍ਰੋਡਿਊਸਰਾਂ ਦਾ ਕੀ ਕਸੂਰ ਜਿਨ੍ਹਾਂ ਦਾ ਪੈਸਾ ਲੱਗਿਆ ਯਾਰ? ਉਹਨਾਂ ਨੂੰ ਥੋੜ੍ਹਾ ਨਾ ਪਤਾ ਸੀ ਕਿ ਇੱਦਾਂ ਦਾ ਕੁਝ ਵਾਪਰ ਜਾਣਾ ਜਾਂ ਇੱਦਾਂ ਦਾ ਕੁਝ ਹੋ ਜਾਣਾ। ਸੋ ਦੱਬ ਕੇ ਸਪੋਰਟ ਕਰੋ, ਦੱਬ ਕੇ ਫਿਲਮ ਦੇਖੋ, ਔਰ ਜੇ ਇੰਡੀਆ 'ਚ ਰਿਲੀਜ਼ ਨਹੀਂ ਹੋਈ ਤਾਂ ਉਹ ਸਾਰੇ ਘਾਟੇ ਵਾਧੇ ਬਾਹਰੋਂ ਪੂਰੇ ਕਰਾ ਦਿਓ। ਜਾਂ ਕਿਸੇ ਦੀ ਚੜ੍ਹਾਈ ਬਰਦਾਸ਼ਤ ਨਹੀਂ ਹੁੰਦੀ। ਜਿਹੜੇ ਸਾਡੇ।